ਹਾਂਜੀ, ਕੀ ਹਾਲ ਚਾਲ ਨੇ? ਆਹ ਲੋਡ ਚੱਕਿਆ ਸੀਗਾ, ਇਹੋ LCDਆਂ ਹੀ ਨੇ ਸਾਰੀਆਂ ਹੀ। ਇਹ ਵਜਨ ਦਾ ਤਾਂ ਕੁਛ ਵੀ ਨਹੀਂ ਸੀਗਾ, ਯਾਨੀ ਮੰਨ ਲਓ ਮਹਿੰਗਾ ਸਮਾਨ ਆ ਸਾਰੇ। ਇਹ ਡੌਕ ਤੇ ਲਾਉਣ ਲੱਗਿਆ ਤਾਂ ਦਰਵਾਜ਼ਾ ਖੋਲ੍ਹਣਾ ਪੈ ਗਿਆ ਇਹਦਾ, ਨਹੀਂ ਤਾਂ ਊਂ ਆਪਾਂ ਇੱਕਣੇ ਖੜ੍ਹਾ ਕੇ ਖਾਲੀ ਚੱਕ ਕੇ ਲੈ ਜਾਣਾ ਸੀਗਾ। ਇੱਥੇ ਲਾਉਣ ਲੱਗੇ ਆ ਡੌਕ ਤੇ। ਇਹ ਬਹੁਤ ਕਹਿੰਦੇ ਨੇ ਕਿ ਟੈਂਡਮ ਉਹ ਕਰੋ, ਕਦੇ ਕੁਛ ਕਰੋ। ਜਦੋਂ ਇੱਦਾਂ ਦਾ ਕੋਈ ਲੋਡ ਆਉਂਦਾ ਮਹਿੰਗਾ, ਇਹਦੇ ਤੇ ਲਿਖ ਕੇ ਆਉਂਦਾ ਉੱਪਰ ਵੀ ਹਾਈ ਵੈਲਿਊ ਲੋਡ ਆ ਇਹ, ਵੀ ਇਹਦੇ ਤੇ ਐਵੇਂ ਲਿਖ ਕੇ ਆਉਂਦਾ ਵੀ 200 ਮੀਲ ਦੇ ਵਿੱਚ ਵਿੱਚ ਖੜ੍ਹਨਾ ਨਹੀਂ ਹੈਗਾ। ਤੇ ਅਗਲਾ ਲੋਡ ਵੀ ਆ ਗਿਆ। ਆਪਾਂ ਇਸ ਟਾਈਮ ਹੈਗੇ ਆ ਕੈਨਟੱਕੀ, ਇਹ ਟੈਕਸਸ ਤੋਂ ਚੱਕਿਆ ਸੀਗਾ। ਤੇ ਅਗਲਾ ਲੋਡ ਵੀ ਆ ਗਿਆ, ਇਹ ਆਪਾਂ ਜਾਰਜੀਆ ਜਾਣਾ ਕੈਨਟੱਕੀ ਤੋਂ। ਇਹਦੇ ਉੱਪਰ ਨਹੀਂ ਇੱਕਣ ਲਿਖਿਆ ਹੋਇਆ ਹੈਗਾ ਵੀ ਹਾਈ ਵੋਲੀਅਮ ਲੋਡ ਆ ਇਹ। ਉਹ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਤੇ ਲਾ ਕੇ ਡੌਕ ਤੇ ਪਹਿਲਾਂ ਟੈਂਡਮ ਟੂੰਡਮ ਕਰਕੇ ਤੁਰਦੇ ਆ ਜੀ। ਇੱਦਾਂ ਜਦੋਂ ਡੌਕ ਤੇ ਲਾਉਂਦੇ ਆ ਫਿਰ ਟਾਇਰ ਇਹ ਕਹਿੰਦੇ ਨੇ ਪਿੱਛੇ ਕਰੋ ਸਾਰੇ, ਟੈਂਡਮ ਕਹਿੰਦੇ ਨੇ ਇਹਨਾਂ ਨੂੰ। ਤੇ ਆਪਾਂ ਹੁਣ ਪਿੱਛੇ ਤਾਂ ਕਰ ਲਏ, ਇਹ ਲੌਕ ਕਰਨੇ ਹੁੰਦੇ ਨੇ। ਆਹ ਪਿੰਨ ਜਿਹਾ ਹੁੰਦਾ ਇਹਦਾ, ਇਹ ਬਾਹਰ ਆਉਣਾ ਹੁੰਦਾ। ਇੱਕ ਤਾਂ ਬਾਹਰੇ ਆ, ਇੱਕ ਰਹਿੰਦਾ, ਉਹ ਟੇਢਾ ਖੜਾ ਤਾਂ ਕਰਕੇ ਇੱਕ ਬਾਹਰ ਆ ਗਿਆ, ਇੱਕ ਆਇਆ ਨਹੀਂ ਹੈਗਾ। ਤੇ ਬਸ ਇਹ ਲਾ ਕੇ ਆਪਾਂ ਟਰਾਲਾ ਇੱਥੇ ਤੇ ਖਾਲੀ ਚੱਕਣਾ। ਇਹ ਬੈਸਟ ਬਾਏ ਵਾਲਿਆਂ ਦੇ ਆਏ ਹੋਏ ਆਪਾਂ। ਬੈਸਟ ਬਾਇਆਂ ਦੇ ਜਿਹੀਆਂ ਜਿਵੇਂ ਫੋਨ ਫਾਨ, ਟੀਵੀ ਟੂਵੀ, ਇਹੋ ਜਿਹਾ ਕੁਛ ਹੁੰਦਾ ਇਹਨਾਂ ਕੋਲੇ, ਯਾਨੀ ਇਹਨਾਂ ਦਾ ਵੇਅਰ ਹਾਊਸ ਆ। ਹਾਂਜੀ, ਆਹ ਟਰਾਲਾ ਚੱਕਿਆ ਆਪਾਂ ਖਾਲੀ ਇਹਨਾਂ ਦਾ, ਚੈੱਕ ਚੁੱਕ ਜਿਹਾ ਕਰਨ ਲੱਗੇ ਨੇ ਸਾਰੇ ਵੀ ਹੋ ਗਿਆ ਲੌਕ ਲੂਕ ਇਹ। ਇਹਦੇ ਵੀ ਟੈਂਟ ਮੁੱਕਣੇ ਮੂਹਰੇ ਕਰੇ ਨੇ, ਹੋ ਗਏ ਦੋਨੇ ਪੈਨ ਲੌਕ। ਲਾਈਟਾਂ ਲੂਟਾਂ ਸਾਰੀਆਂ ਚੈੱਕ ਕਰਨੀਆਂ ਵੀ ਚੱਲਦੀਆਂ ਨੇ। ਤੇ ਇੱਕ ਆਹ ਡੋਰ ਹਲੇ ਇੱਥੇ ਲੱਗਣਾ ਵੀ ਨਹੀਂ ਹੈਗਾ, ਪਰ ਇਹਨਾਂ ਨੂੰ ਦਿਖਾਉਣਾ ਹੁੰਦਾ ਵੀ ਖਾਲੀ ਲੈ ਕੇ ਚੱਲੇ ਆ, ਵੀ ਕੋਈ ਲੈ ਕੇ ਨਹੀਂ ਚੱਲੇ ਨਾਲ ਵਾਪਸ, ਇਹਨੂੰ ਚੈੱਕ ਕਰਾਉਣਾ ਹੁੰਦਾ। ਉਹਦੇ ਕਹਿਣ ਨੂੰ ਅਸੀਂ ਚੋਰ ਆ ਕਿਤੇ, ਚੈੱਕ ਕਰਦੇ ਜਾਣੀ ਇਹ ਜਾਂਦੇ ਹੋਏ। ਕਿ ਚਲੋ ਤੁਰਦੇ ਆ ਜੀ ਇੱਥੋਂ। ਇੱਕੋ ਟਰਾਲਾ ਸੀ ਖਾਲੀ ਇਹਨਾਂ ਕੋਲ ਸ਼ਨਾਈਡਰ ਵਾਲਿਆਂ ਦਾ, ਬਾਕੀ ਸਾਰੇ ਹੋਰ ਕੰਪਨੀਆਂ ਦੇ ਖੜੇ ਨੇ। ਇੱਕ ਉਹ ਮੈਂ ਖੜਾ ਕੇ ਆਇਆ ਵਾ ਲੋਡ, ਬਾਕੀ ਸਾਰੀ ਹੋਰ ਕੰਪਨੀ ਖੜੇ, ਇੱਕੋ ਖੜਾ ਸੀ ਇਹਨਾਂ ਕੋਲੇ ਖਾਲੀ।
ਹਾਂਜੀ, ਬਾਕੀ ਐਂ ਨਹੀਂ ਹੈਗਾ ਵੀ ਆਪਾਂ ਮੇਨ ਰੋਡਾਂ 'ਤੇ ਜਾਂਦੇ ਹਾਂ ਸਾਰੀ ਦਿਹਾੜੀ, ਇਹੋ ਜਿਹੇ ਰੋਡਾਂ 'ਤੇ ਵੀ ਜਾਣਾ ਪੈਂਦਾ, ਤੰਗ ਜਿਹਿਆਂ 'ਤੇ ਵੀ, ਅਤੇ ਸਪੀਡ ਲਿਮਿਟ ਵੀ ਘੱਟ ਹੁੰਦੀ ਆ। ਮੋੜ ਮੂੜ ਵੀ ਦੇਖ ਕੇ ਕੱਟਣੇ ਪੈਂਦੇ ਨੇ ਵਧਾ ਕੇ ਪੂਰੇ, ਵੀ ਟਰਾਲਾ ਲੰਘ ਜਾਵੇ। ਆਹ ਹੁਣ ਜਿਵੇਂ ਇੱਥੇ ਰੇਲ ਦੀ ਲਾਈਨ ਆ, ਉਹ ਗਾਹਾਂ ਲਾਈਟਾਂ ਨੇ, ਇੱਥੇ ਟਰਾਲਾ ਪੂਰਾ ਨਹੀਂ ਆਉਣਾ, ਰੇਲ ਦੀ ਲਾਈਨ 'ਤੇ ਨਹੀਂ ਖੜ੍ਹ ਸਕਦੇ ਹੈਗੇ, ਪਿੱਛੇ ਖੜ੍ਹਾਉਣਾ ਪੈਣਾ। ਅਤੇ ਇੱਥੇ ਵੀ ਆਹ ਜਿਹੜੀ ਮੈਂ ਟਰਨ ਲਈ ਆ, ਆਹ ਦੂਜੀ ਲਾਈਨ 'ਚ ਐਨ ਵਧਾ ਕੇ ਲਈ ਆ ਵੀ ਟਰਾਲਾ ਨਾ ਉੱਧਰ ਟਾਇਰ ਦੂਜੇ ਕੋਰਨਰ 'ਤੇ ਨਾ ਚੜ੍ਹ ਜਾਣ। ਇਹੋ ਜਿਹੇ ਰੋਡਾਂ 'ਤੇ ਵੀ ਜਾਣਾ ਪੈਂਦਾ। ਪਿੰਡ ਪੁੰਡ ਜੇ ਜਿਵੇਂ ਛੋਟੇ ਸਮਾਲ ਟਾਊਨ ਜੇ ਆ, ਉਹਦੇ ਵਿੱਚ ਵੇਅਰ ਹਾਊਸ ਆ ਕੋਈ, ਉੱਥੋਂ ਚੱਕਣਾ ਲੋਡ। ਇਹ ਵੀ ਹੁਣ ਜਿਵੇਂ ਲਾਈਟਾਂ ਲੂਟਾਂ ਦੇਖਣੀਆਂ ਵੀ ਆ, ਹੁਣ ਇੰਡੀਕੇਟਰ ਲਾਈ ਫਿਰਦਾ, ਬਲਿੰਕਰ ਲਾਇਆ ਹੋਇਆ ਨੇ, ਵੀ ਉਹ ਰੋਕਣਾ ਤਾਂ ਉਹ ਲੰਘੂਗਾ ਤਾਂ ਜਾਣਾ, ਨਜ਼ਰ ਖੜ੍ਹਾ ਕੇ ਰੱਖਣਾ ਰੋਡ ਦੇ ਉੱਪਰ। ਐਂ ਨਹੀਂ ਹੈਗਾ ਵੀ ਇੰਡੀਆ ਦੇ ਵਿੱਚ ਤੰਗ ਜਿਹੇ ਰੋਡ ਨੇ, ਉਰੇ ਵੀ ਹੈਗੇ ਨੇ ਵਿੱਚ ਵਿੱਚ ਜਿਹੜੇ ਪੁਰਾਣੇ ਜਿਵੇਂ ਬਣੇ ਹੋਏ ਨੇ, ਅਤੇ ਉਹ ਰੋਡਾਂ ਦੇ ਵਿੱਚ ਠੀਕ ਆ। ਬਾਕੀ ਆਹ ਵੇਅਰ ਹਾਊਸ ਇੱਥੇ ਪਹੁੰਚ ਗਿਆ ਮੈਂ, ਇੱਥੋਂ ਲੋਡ ਚੱਕਣਾ, ਉਹ ਤੋਂ ਬਾਅਦ 'ਚੋਂ ਉਹ ਲੋਡ ਲਾ ਕੇ ਅਤੇ ਇੱਥੇ ਖੜ੍ਹਾਉਣਾ ਹੁੰਦਾ ਵਾ, ਪੇਪਰ ਵਰਕ ਵਗੈਰਾ ਉਹਦੇ ਕੋਲ ਚੈੱਕ ਕਰਾ ਕੇ, ਲਾਇਸੈਂਸ ਲੂਸੈਂਸ ਚੈੱਕ ਕਰਦੇ ਨੇ ਉਹ, ਫਿਰ ਦਿੰਦੇ ਨੇ ਲੋਡ। ਹਾਂਜੀ, ਇੱਥੋਂ ਚੱਕਿਆ ਆਪਾਂ ਲੋਡ। ਆਹ ਟਰਾਲਾ ਖਾਲੀ ਮੈਂ ਖੜਾਇਆ ਉਰੇ ਲਿਆ ਕੇ, ਤੇ ਬਾਅਦ ਚੱਕ ਲੈਣਾ ਨਾਲੋਂ। ਇਹ ਸਾਰਾ ਕੁਝ ਚੈੱਕ ਚੁੱਕ ਕਰਕੇ ਇਹਦਾ ਤੁਰਨ ਲੱਗੇ ਆ, ਲਾਈਟਾਂ ਲੂਟਾਂ ਸਾਰਾ ਕੁਛ। ਇਹਦੇ ਵੀ ਸਾਰੇ ਆਹ ਟਾਇਰ ਪਿੱਛੇ ਕਰੇ ਹੋਏ ਸੀਗੇ, ਇਹ ਵੀ ਲੌਕ ਕਰਨੇ ਆ ਹੁਣੇ, ਮੂਹਰੇ ਕਰੇ ਨੇ। ਵਜਨ ਤਾਂ ਥੋੜ੍ਹਾ ਹੀ ਹੈ ਇਹ 'ਚ ਸਾਰਾ, 13,000 ਪਾਉਂਡ ਆ। ਵਜਨ ਵੁਜਨ ਕਰਾਉਣ ਦੀ ਵੀ ਲੋੜ ਨਹੀਂ ਹੈਗੀ। ਲਾਈਟਾਂ ਲੂਟਾਂ ਚੈੱਕ ਕਰ ਲਈਆਂ, ਤੁਰਨ ਲੱਗੇ ਜੀ ਜਾਰਜੀਆ ਨੂੰ ਕੈਨਟੱਕੀ ਤੋਂ। ਇਹ ਦੋਨੇ ਪਿੰਨਾਂ ਲੌਕ ਨੇ ਬਸ। ਇਹ ਜਿਵੇਂ ਛੋਟੇ ਜਿਹੇ ਪਿੰਡ ਜਿਹੇ ਜਾ ਕੇ ਆ ਇਹਨਾਂ ਦਾ ਵੇਅਰ ਹਾਊਸ ਜਿਹਾ, ਸ਼ਨਾਈਡਰ ਦੇ ਟਰੇਲੇ ਖੜ੍ਹੇ ਸੀ ਉੱਥੇ, ਮੈਂ ਦੇਖ ਲਏ ਵੀ ਹੈਗੇ ਨੇ। ਕਈ ਵਾਰ ਭੁਲੇਖਾ ਵੀ ਲੱਗ ਜਾਂਦਾ, ਸ਼ਨਾਈਡਰ ਦੇ ਹਰੇਕ ਪਾਸੇ ਖੜ੍ਹੇ ਹੁੰਦੇ ਨੇ। ਕਈ ਵਾਰ ਮੈਂ ਹੋਰ ਗਲਤ ਵੀ ਜਗ੍ਹਾ, ਪਹਿਲਾਂ ਮੈਂ ਨਵਾਂ ਨਵਾਂ ਮੈਂ ਗਲਤ ਜਗ੍ਹਾ ਵੀ ਗਿਆ ਇਹਦੇ ਕਰਕੇ ਵੀ ਉਹ ਸ਼ਨਾਈਡਰ ਦੇ ਖੜ੍ਹੇ ਨੇ ਟਰੇਲੇ ਉਹਨਾਂ ਹੀ। ਚਲੋ ਹਾਂ, ਇੱਥੇ ਮੈਂ ਟਰਨ ਲਿਆ ਸੀਗਾ ਅਤੇ ਗਾਹਾਂ ਟਰੱਕ ਖਰਾਬ ਖੜ੍ਹਾ ਸੀ ਇੱਕ, ਉਹ ਰੂਲਾਂ ਦੇ ਹਿਸਾਬ ਨਾਲ ਤਾਂ ਜਿਹੜੇ 3 ਡਾਟ ਜੇ ਹੁੰਦੇ ਨੇ ਟਰੱਕ ਦੇ ਵਿੱਚ ਐਮਰਜੈਂਸੀ ਵਾਸਤੇ, ਵੀ ਟਰੱਕ ਤੇ ਰੋਡ 'ਤੇ ਖਰਾਬ ਹੋ ਜਾਵੇ, ਵੀ ਏਕੜ ਰੱਖਣੇ ਨੇ ਉਹ। ਇੱਕ 10 ਫੁੱਟ 'ਤੇ ਰੱਖਣਾ ਹੈ ਜੇ 92 ਰੋਡ ਆ, ਇੱਕ ਰੱਖਣਾ 100 ਫੁੱਟ 'ਤੇ ਅਤੇ ਤੀਜਾ ਰੱਖਣਾ ਤੁਸੀਂ 200 ਫੁੱਟ 'ਤੇ। ਇਹਨੇ ਸਾਰੇ ਹੀ ਪਤੰਦਰ ਨੇ 20 ਕੁ ਫੁੱਟ 'ਚ ਰੱਖੇ ਹੋਏ ਨੇ। ਇਹਨੂੰ ਪੁੱਛਣ ਵਾਲਾ ਹੋਵੇ ਕੋਈ, ਇਹਨੂੰ ਇਹਦੀ ਵੀ ਟਿਕਟ ਮਿਲ ਸਕਦੀ। ਹੁਣ ਇੱਕ ਤਾਂ ਮੋੜ ਆ ਇੱਥੇ, ਜੇ ਮੋੜ ਆ ਤਾਂ ਤੁਸੀਂ 500 ਫੁੱਟ 'ਤੇ ਵੀ ਰੱਖ ਸਕਦੇ ਹੋ ਜਿਹੜਾ ਤੀਜਾ ਏ, ਵੀ ਜਾਂ ਜਿਹੜੇ ਕੋਈ ਗੱਡੀ ਗੁੱਡੀ ਆਉਣੇ, ਕੁਛ ਵੀ ਉਹਨਾਂ ਨੂੰ ਪਤਾ ਤਾਂ ਲੱਗੇ। ਆਹ ਰੂਲ ਨੇ ਉਰੇ, ਏਕੜ ਰੱਖਣੇ ਹੁੰਦੇ ਆ। ਇੱਥੋਂ ਪਤਾ ਲੱਗਦਾ ਵੀ ਕਿਹੋ ਜਿਹੇ ਸਕੂਲਾਂ ਨੂੰ ਡਰਾਈਵਰੀ ਸਿੱਖੇ ਨੇ ਇਹ। ਠੀਕ ਆ, ਬਾਕੀ ਅਗਲੇ ਵੀਡੀਓ 'ਚ ਮਿਲਦੇ ਆ, ਧੰਨਵਾਦ ਜੀ।